ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Varun vlog ਤੇ। ਤੇ ਸਭ ਤੋਂ ਪਹਿਲਾਂ ਅੱਜ ਮੇਰੇ ਵੱਲੋਂ ਸਾਰਿਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ। ਤੇ ਸਾਰਿਆਂ ਦੇ ਘਰ ਅੱਜ ਮੈਨੂੰ ਲੱਗਦਾ ਪਕੌੜੇ ਨਿਕਲਦੇ ਹੋਣੇ ਆ ਨਾ। ਤੇ ਅਸੀਂ ਵੀ ਪਕੌੜਿਆਂ ਦੀ ਕਰਨ ਡੇ ਆ ਤਿਆਰੀ। ਇੱਧਰ ਮੈਂ ਵੀ ਆਲੂ ਛਿੱਲ ਕੇ ਰੱਖ ਲਏ ਆ। ਤੇ ਬੱਚਿਆਂ ਨੂੰ ਤੁਹਾਨੂੰ ਪਤਾ ਆਲੂ ਵਾਲੇ ਪਕੌੜੇ ਪਸੰਦ ਹੁੰਦੇ ਆ। ਤੇ ਆਲੂ ਵਾਲੇ ਪਕੌੜੇ ਆਹ ਨਾਲ ਛਿੱਲਣ ਡਈ ਆ। ਤੇ ਇੱਧਰ ਕਿਚਨ 'ਚ ਵੀ ਹੋ ਗਈ ਤਿਆਰੀ, ਸਫਾਈਆਂ ਸਫੂਈਆਂ ਕਰ ਲਈਆਂ, ਅਸੀਂ ਵਿਹਲੇ ਹੋ ਗਏ ਹਾਂ ਆਪਾਂ ਵੀ ਟਾਈਮ ਨਾਲ, ਕਿ ਵਿਸਾਖੀ ਆ ਤੇ ਫਿਰ ਖਾਣਾ ਪੀਣਾ ਵੀ ਆ। ਤੇ ਇੱਧਰ ਪਨੀਰ ਵੀ ਕੱਟ ਕੇ ਰੱਖ ਲਿਆ ਹਨਾ, ਕਿਉਂਕਿ ਬੱਚੇ ਤੇ ਇਹੋ ਹੀ ਖਾਂਦੇ ਆ ਆਲੂ ਵਾਲੇ ਤੇ ਪਨੀਰ ਵਾਲੇ ਪਕੌੜੇ। ਤੇ ਹੁਣ ਆਪਾਂ ਲੱਗੇ ਆ ਪਕੌੜੇ ਬਣਾਉਣ। ਤੇ ਜਿੰਨੇ ਜਿੰਨੇ ਵੀ ਖਾਣੇ ਆ ਪਕੌੜੇ ਤੇ ਆ ਸਕਦਾ ਹੈ, ਠੀਕ ਹੈ ਨਾ। ਆਹ ਫਰੰਚ ਫਰਾਈ ਬਣਨੇ ਵਰੁਣ ਦੇ। ਹੁਣ ਮੈਂ ਡਈ ਆਲੂ ਕੱਟਣ। ਨਿਆਣਿਆਂ ਨੂੰ ਤੇ ਆਹੋ ਆਲੂ ਪਸੰਦ। ਠੀਕ ਹੈ ਨਾ, ਗੋਲ ਵੀ ਬਣਾਉਣੇ ਆ?
ਹੂੰ।
ਹੈਂ, ਅੱਧੇ ਗੋਲ ਕੱਟ ਦਿੰਦੀ ਫਿਰ ਅੱਧੇ ਆ। ਬੜੇ ਆਲੂ ਇੰਨੇ ਬੜੇ ਨੇ।
ਹੋਰ।
ਹੈਂ?
ਹੋਰ।
ਹੋਰ ਇੱਥੇ ਆਲਾ ਕਿੰਨਾ ਲੱਗਣ ਡਿਆ ਈ ਉਹਦਾ ਟਾਈਮ। ਪਨੀਰ ਵਾਲੇ ਵੀ ਨਿਕਲ ਡੇ ਆ।
ਪਨੀਰ ਵਾਲੇ ਪਾਪਾ ਨੇ ਤਾਂ ਪਤਾ ਨਹੀਂ ਦਿਲਾਂ ਤੇ ਤਰਸ ਪਨੀਰ।
ਤੇ ਬਣਨੇ
ਪਨੀਰ ਨੂੰ ਤਾਂ ਪਾਣੀ ਤੋਲਤਾ ਪਾਪਾ ਨੇ।
ਲੈ ਤੇ ਲਗਾ ਲਈ। ਕੀ ਕੀ ਹੋ ਗਿਆ?
ਬੇਸਣ ਘੋਲ ਕੇ ਸੁੱਟਣਾ ਸੀ ਵਿੱਚ ਪਨੀਰ ਤੇ ਮੈਂ ਪਹਿਲਾਂ ਸੁੱਟਤਾ ਸੀ। ਹਾਏ, ਇਹ ਕੁੜੀ ਹੁਣ ਰਲਣੀ ਨਹੀਂ।
ਹੁਣ ਕਰਤਾ ਜੇ। ਹੁਣ ਦੇ ਰਸੋਈ ਚ ਪਕੌੜੇ ਬਣਨ, ਵੇਖਦੇ ਕਿਹੜੇ ਕਿਹੜੇ ਰੈਡੀ ਹੋ ਗਏ ਆ। ਇੱਧਰ ਮੈਂ ਪਿਆਜ਼ਾਂ ਵਾਲੇ ਵੀ ਬਣਾਉਣੇ ਆ, ਆਲੂ ਵਾਲੇ ਤੇ ਪਨੀਰ ਵਾਲੇ ਬਣਨ ਡਈ। ਪਿਆਜ਼ ਕੱਟਣ ਡਈ ਆ ਮੈਂ। ਇੱਧਰ ਮੈਨੂੰ ਲੱਗਦਾ ਕਿ ਇੱਧਰ ਹੋਰ ਇੱਧਰ ਰੈਡੀ ਹੋ ਗਏ ਆ ਪਨੀਰ ਵਾਲੇ ਪਕੌੜੇ, ਬਣ ਕੇ ਰੈਡੀ ਹੋ ਗਏ ਆ। ਵੇਖੋ ਕਿੰਨੇ ਵਧੀਆ ਬਣੇ ਪਨੀਰ ਵਾਲੇ ਪਕੌੜੇ। ਕਿੰਨੇ ਕਿੰਨੇ ਅੱਜ ਪਕੌੜੇ ਬਣਾਏ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਕਿਹਨੂੰ ਕਿਹਨੂੰ ਪਸੰਦ ਆ ਪਨੀਰ ਵਾਲੇ ਪਕੌੜੇ। ਤੇ ਇੱਧਰ ਹੁਣ ਇਹ ਹੀ ਵਰੁਣ ਵਾਸਤੇ ਸਿਰਫ ਲੂਣ ਹੀ ਪਾਇਆ ਵਿੱਚ, ਕੋਈ ਮਿਰਚ ਮੁਰਚ ਨਹੀਂ ਪਾਈ। ਤੇ ਇੱਧਰ ਅਸੀਂ ਆਪਣੇ ਵਾਸਤੇ ਵੀ ਬਣਾਉਂਦੇ ਆ। ਉਹਦੀ ਸ਼ੇਪ ਆਪਾਂ ਬਣਾ ਦਿੱਤੀ ਆ ਗੋਲ ਪਨੀਰ ਵਾਲੇ ਪਕੌੜਿਆਂ ਦੀ। ਇਹਦੇ ਵਿੱਚ ਆਪਾਂ ਸਾਰਾ ਕੁਝ ਪਾਇਆ ਆ, ਮਿਰਚਾਂ ਵੀ, ਸਾਰਾ ਕੁਛ। ਹੁਣ ਮੈਂ ਚੱਲੀ ਵਰੁਣ ਨੂੰ ਦੇਣ। ਪਕੌੜੇ ਬਣ ਗਏ ਆ ਪਨੀਰ ਵਾਲੇ ਪਕੌੜੇ ਆ, ਨਾਲ ਸੌਸ। ਸੌਸ ਸਾਨੂੰ ਬਣਾਉਣੀ ਨਹੀਂ ਪਈ, ਮਨਿੰਦਰ ਘਰ ਪ੍ਰੋਗਰਾਮ ਸੀ ਤੇ ਸੌਸ ਸਾਨੂੰ ਮਨਿੰਦਰ ਨੇ ਦੇ ਦਿੱਤੀ, ਉਹੀ ਪਈ ਸੀ। ਤਾਂ ਨਹਾਉਣ ਨਹਾਤਾ ਵੀ ਨਹੀਂ ਅੱਜ ਨਾ, ਮੈਂ ਪਕੌੜੇ ਖਾ ਕੇ ਨਹਾਉਣਾ। ਆ ਗਏ ਪਕੌੜੇ ਤੇਰੇ ਫੇਵਰਟ ਫੇਵਰਟ ਪਕੌੜੇ।
ਆਲੂ ਵਾਲੇ ਨਹੀਂ ਬਣੇ।
ਅੱਜ ਆਲੂ ਵਾਲੇ ਬਣੇ ਹੈ ਤੇ ਸਿਰ ਬਾਅਦ ਚ ਨਹਾਉਣਾ ਹਨਾ, ਪਹਿਲਾਂ ਖਾਣਾ ਖਾ ਕੇ ਵੇ ਸਵਾਦ ਬਣੇ।
ਤਾਂ ਤਾਂ ਵਿੱਚ ਹੱਥ ਪੀ ਜਾਂਦੀ।
ਫਿਰ ਵੇਖੇ ਖਾ ਕੇ ਟੇਸਟੀ ਟੇਸਟੀ। ਮੈਨੂੰ ਵੀ ਦੇ ਇੱਕ ਵੇ।
ਸੌਸ ਨਾਲ ਸੌਸ ਹੀ ਵਧੀਆ, ਸੌਸ ਦਾ ਕੰਮ ਅੱਗੇ ਬਣਾਉਣ ਦਾ।
ਮੈਨੂੰ ਲੱਗਦਾ ਸਟੋਰ ਖਤਮ ਹੋ ਗਈ।
ਹੂੰ ਹੈਗੀ ਆ, ਗ੍ਰੀਨ ਵਾਲੀ ਵੀ ਪਈ ਹੈ ਤੇ ਬੜੇ ਟੇਸਟੀ ਬਣੇ ਨਾ। ਚੱਲ ਆਪਣੇ ਸੁਲਾ ਮਾਰ ਲਾ ਆਪਣੇ ਦੋਸਤਾਂ ਨੂੰ ਵੀ।
ਗ੍ਰੀਨ ਵਾਲੇ ਲੈਣੇ।
ਆ ਜਾਓ ਅਮਿਤੋਜ, ਪਕੌੜੇ ਖਾ ਲਓ।
ਉਹਨਾਂ ਟੀ ਹੈ।
ਅਮਿਤੋਜ ਦਾ ਠੀਕ ਹੈ ਪਈ ਇਹਦੀ। ਚੱਲ ਆ ਜਾ ਜਿਹਨੇ ਜਿਹਨੇ ਪਕੌੜੇ ਖਾਣੇ। ਵਰੁਣ ਤੇ ਲੱਗ ਗਿਆ ਜੇ ਖਾਣ ਪਕੌੜੇ ਬਾਰਾਂ ਵਜੇ ਹੀ। ਲੋਕੀ ਸ਼ਾਮਾਂ ਨੂੰ ਬਣਾਉਂਦੇ, ਅਸੀਂ ਦੁਪਹਿਰੇ ਦੁਪਹਿਰੇ ਬਣਾ ਲਏ ਆ। ਹੁਣ ਆਲੂ ਵਾਲੇ ਵੀ ਆਉਣ। ਪਹਿਲੇ ਨਾਲ ਟੇਸਟ ਬਣੇ ਨਾ ਅੱਜ, ਬੜੇ ਟੇਸਟ ਬਣੇ।
ਹੂੰ। ਤੰਤਰਾ ਹੋਇਆ ਪਰ ਵਧੀਆ ਬਣਦੇ।
ਆਹੋ, ਪਰ ਵਧੀਆ ਬਣ ਗਏ, ਸਹੀ ਗੱਲ ਈ। ਆਹੋ, ਚਲੋ ਟੇਸਟੀ ਟੇਸਟੀ। ਨੇ ਫਰੰਚ ਫਰਾਈ ਬਣ ਕੇ ਵੀ ਹੋ ਗਏ ਰੈਡੀ ਹਨਾ। ਆ ਵੀ ਖਾ ਲਾ ਪਨੀਰ ਵਾਲੇ।
ਯਮੀ।
ਜੰਮੀ ਆ।
ਹੂੰ।
ਹੂੰ ਹੁਣ ਹਿਸਾਬ ਦੇ ਖਾਣੇ ਆ। ਹਾਂ ਵੇਖ ਜੰਮੀ ਦਾ। ਹੂੰ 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 ਠੀਕ ਆ। ਵੇ, ਹੁਣ ਬਸ ਹਿਸਾਬ ਹਿਸਾਬ ਦੇ ਖਾਣੇ, ਠੀਕ ਹੈ। ਵਾਰੀ ਆਈ ਹੈ ਪਕੌੜੇ ਖਾਣ ਦੀ, ਹੁਣ ਮੈਂ ਲੱਗੀ ਪਕੌੜੇ ਖਾਣ। ਆਹ ਹੈਗੇ ਆ ਪਨੀਰ ਵਾਲੇ, ਆਹ ਹੈਗੇ ਆਲੂ ਵਾਲੇ, ਆਹ ਹੈਗੇ ਆ ਪਿਆਜ਼ ਤੇ ਆਲੂ ਵਾਲੇ, ਆਹ ਨਾਲ ਹੈਗੀ ਗ੍ਰੀਨ ਸੌਸ। ਹੁਣ ਮੈਂ ਲੱਗੀ ਆ ਪਕੌੜੇ ਖਾਣ, ਵੇਖਦੇ ਹਾਂ ਕਿੰਨੀ ਕੁ ਟੇਸਟ ਬਣੇ ਆ। ਹੂੰ ਬੜੇ ਟੇਸਟੀ ਪਕੌੜੇ ਆ। ਜਿਹੜੇ ਤੇ ਪਕੌੜੇ ਬਣਾਉਂਦਾ ਤੇ ਖਾਂਦੇ ਖਾਂਦੇ ਮਨ ਭਰ ਜਾਂਦਾ।
ਮੈਨੂੰ ਵੀ ਲਿਆ ਦੋ।
ਤੂੰ ਹੋਰ ਖਾਣੇ ਨੇ?
ਹਾਂ।
ਇੱਧਰ ਇਹ ਪੱਗ ਬੰਨਣ ਡਿਆ। ਇੱਧਰ ਕਰ ਬੁੱਗੀ। ਵਰੁਣ ਪੱਗ ਬੰਨਣ ਦੀ ਜਾਚ ਆ ਗਈ ਹੈ। ਇਹਨੇ ਪਕੌੜੇ ਪਕੌੜੇ ਖਾ ਕੇ ਪੱਗ ਬੰਨ੍ਹ ਲਈ ਆ ਤੇ ਮੈਂ ਹੁਣ ਹੁਣ ਵਾਰੀ ਆਈ ਹੈ, ਮੈਂ ਹੁਣ ਲੱਗੀ ਆ ਪਕੌੜੇ ਖਾਣ।
ਅਗਲਾ ਪੱਲਾ ਬਸ।
ਐਂਡਲਾ ਰਹਿ ਗਿਆ ਪੱਲਾ ਇਹਦਾ, ਠੀਕ ਹੈ ਨਾ। ਤੇ ਸਾਡੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਸਾਨੂੰ ਜ਼ਰੂਰਤ ਹੈ ਤੁਹਾਡੀ ਸਾਰਿਆਂ ਦੀ। ਤੇ ਵੱਧ ਤੋਂ ਵੱਧ ਜਿਹੜੀ ਆ ਨਾ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਆ। ਤੇ ਇੱਕ ਤੋਂ ਫੇਰ ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਇੱਧਰ ਸਾਡਾ ਸਿੰਘ ਸੱਜ ਗਿਆ ਜੇ, ਬੰਨ੍ਹ ਲਈ ਪੱਗ, ਤੇ ਬੱਚਿਆਂ ਨੂੰ ਪੱਗ ਬੰਨ੍ਹਣ ਦੀ ਪ੍ਰੇਰਨਾ ਦਿਆ ਕਰੋ, ਠੀਕ ਹੈ ਨਾ। ਤੇ ਆਜੋ ਜਿਹਨੇ ਪਕੌੜੇ ਖਾਣੇ ਆ, ਹੁਣ ਮੈਂ ਵਰੁਣ ਨੂੰ ਪਕੌੜੇ ਲਿਆ ਕੇ ਦੇਣੇ ਆ, ਠੀਕ ਹੈ। ਹੁਣ ਪਕੌੜੇ ਖਾਣੇ ਆ, ਪਕੌੜੇ ਬੜੇ ਟੇਸਟੀ ਬਣੇ ਆ।
ਝੂਠ ਬਲੈਕ ਚਲੇ ਵੀ ਹੈ।
ਤੇ ਸੌਸ ਸਾਨੂੰ ਆ ਗਈ ਆਹ ਵਾਲੀ ਗ੍ਰੀਨ ਵਾਲੀ ਵੀ ਮਨਿੰਦਰ ਘਰੋਂ। Thank you Maninder. ਬੜੇ ਟੇਸਟੀ ਬਣੇ ਆ ਪਕੌੜੇ, ਠੀਕ ਹੈ। ਬਾਏ। ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ।
ਅਰੇ ਪੰਜਾਬ ਵਾਲੇ।
Once again happy Vaisakhi.